ਕੋਡਾ ਸਵਰਗੀ ਪਿਤਾ ਤੁਹਾਡੇ ਮੰਗਣ ਤੋਂ ਬਿਨਾ ਜਾਣਦਾ ਤੁਹਾਨੂੰ ਕਿਹਨਾ ਵਸਤੂਆਂ ਦੀ ਲੋੜ ਆ ਬਸਤੂ ਕੀ ਬਾਤ ਰੇ ਵੀ ਮਤ ਬੈਠੋ ਦੀ ਆਪਸ ਸਾਡਾ ਕੋਡਾ ਵੀ ਰਿਚ ਸੈਕਿੰਡ ਕੁਐਸਚਨ ਕਿ ਪਿਤਾ ਮੰਗਣ ਤੋਂ ਬਿਨਾ ਜਾਣਦਾ ਅਸਲ ਵਿੱਚ ਉਹਦੋਂ ਪੂਰਾ ਹੁੰਦਾ ਸਾਡੇ ਜੀਵਨਾਂ ਦੇ ਵਿੱਚ ਜਦੋਂ ਖੁਦਾਬੰਦ ਦਾ ਦਰਸ਼ਨ ਸਾਡਾ ਦਰਸ਼ਨ ਪੰਜਾਂਦਾ ਜਦੋਂ ਖੁਦਾਬੰਦ ਦੀ ਸੇਵਾ ਸਾਡਾ ਜੀਵਨ ਦਾ ਪਹਿਲਾ ਮਕਸਦ ਬਣ ਜਾਂਦੀ ਹallelujah ਤਦ ਹੀ ਮੈਂ ਤਾਂ ਗਿਆਨ ਹੋ ਗਿਆ ਇਹਨੇ ਨਮ ਚੋਂ ਕਿਉਂਕਿ ਹੁਣ ਤੁਸੀਂ ਖੁਦਾਬੰਦ ਦੇ ਕੰਮਾਂ ਦਾ ਬੋਝ ਲੈ ਰਹੇ ਹਾਂ ਮੈਂ ਕਹਿੰਦਾ ਜੇ ਕੋਈ ਵੀ ਸਤਿ ਸੰਤਿਆ ਦੇ ਪਰਮਾਤਮਾ ਹੈ ਤੁਸੀਂ ਆਪਣੀਆਂ ਚੀਜ਼ਾਂ ਨੂੰ ਪੁੱਲ ਕੇ ਖੁਦਾਬੰਦ ਦੀ ਸੇਵਾ ਕਰ ਰਹੇ ਹਾਂ ਕਿਸ ਨੇ ਕਿਹਾ ਤੁਹਾਨੂੰ ਦਾ ਪਾਰਕ ਦੀ ਵੀ ਕੰਮ ਦੇ ਲਈ ਕੋਈ ਤੁਸੀਂ ਆਪਣੀਆਂ ਇੱਛਾਵਾਂ ਨੂੰ ਛੱਡ ਕੇ ਪਰਮੇਸ਼ੁਰ ਦੀ ਇੱਛਾ ਨੂੰ ਪੂਰਾ ਕਰਨ ਦੇ ਲਈ ਤੌੜ ਰਹੇ ਹਾਂ ਉਹ ਵਚਨ ਸਿਰ ਪੂਰਾ ਕਰਦਾ ਕਿ ਮੈਂ ਮੰਗਣ ਤੋਂ ਪਹਿਨਾ ਤੈਨੂੰ ਦੇਣ ਦੀ ਸਮਰੱਥ ਰੱਖਦਾ ਤੂੰ ਮੰਗੇਗਾ ਵੀ ਮੈਂ ਤੇਰੀਆਂ ਲੋੜਾਂ ਨੂੰ ਪੂਰਾ ਕਰਾਂਗਾ ਮੈਂ ਉਹਨਾਂ ਨੂੰ ਜਾਣਦਾ ਹਾਂ ਮੈਨੂੰ ਪਹਿਲੇ ਤੋਂ ਹੀ ਬਹੁਤ ਸੁਣਦਾ ਮੈਂ ਕਿ ਤੂੰ ਕਿਹਦੀ ਸੋਚਾ ਤੂੰ ਕਿ ਕਿਹਦੀ ਤੇ ਤੂੰ ਕਿਦਰੋਂ ਜਾਣੀ ਬੋਝ ਲੱਤ ਤੇ ਬਹੁਤ ਵਾਰੀ ਕੀ ਹੁੰਦਾ ਅਸੀਂ ਅਸੀਂ ਸੇਵਾ ਵਿੱਚ ਵੀ ਇਨਵੋਲਵ ਨਹੀਂ ਆ ਖੁਦਾ ਦੇ ਕੰਮ ਦਾ ਕੋਈ ਬੋਝ ਨਹੀਂ ਆ ਪੇਸ਼ ਨਹੀਂ ਕਰਦੇ ਨਾ ਸਿਰਫ ਪਿਆਰ ਹੈ ਨਾ ਉਹ ਨਾ ਪਾਣ ਨੂੰ ਨੁੱਲਾ ਨੇ ਕਾਜ਼ੀ ਦੀ ਤੇ ਜੋ 플러스 ਜੋ ਤੁਹਾਨੂੰ ਚਾਹੀਦਾ ਤੁਸੀਂ ਉਹਦੇ ਲਈ ਪ੍ਰਾਪਤਾਂ ਵੀ ਨਹੀਂ ਕਰ ਰਹੇ ਤੁਸੀਂ ਕਹਿੰਦੇ ਮੰਗਣ ਤੋਂ ਬਿਨਾ ਖੁਦਾ ਜਾਣਦਾ ਇਹ ਵੀ ਨਾ ਸਤਿਨੇ ਕੋ ਪਰਤ ਕਰ ਲਓ ਉਸ ਦੀਆਂ ਜਿਹੜੀਆਂ ਤੇ ਜਿਹੜੇ ਸਭ ਲਈ ਤੇ ਕੋਈ ਕੋਈ ਗੁੱਡ ਪੈਸਾ ਤੇ ਫੀਸ ਸਾਜਾ ਦੇ ਦਿੱਤੀ ਕੋਈ ਨਹੀਂ ਕੋਈ ਬੋਲੀ ਆ ਵੀ ਤੇ ਜੀ ਇਹ ਕਿ ਤੁਸੀਂ ਚੀਜ਼ਾਂ ਦੇ ਲਈ ਪ੍ਰਾਪਤਾਂ ਵੀ ਨਹੀਂ ਕਰ ਰਹੇ ਕੋਈ ਇਹ ਕਿ ਤੁਸੀਂ ਸਾਡੇ ਪਰਲੀ ਕੋ ਨਾ ਤੁਸੀਂ ਸੇਵਾ ਵਿੱਚ ਇਨਵੋਲ ਹੋ ਮੈਂ ਨਹੀਂ ਮਖੜ ਰਿਹਾ ਨਾ ਬੱਚੇ ਤੋ ਤੁਸੀਂ ਸੇਵਾ ਦੇ ਵਿੱਚ ਇਨਵੋਲ ਹੋ ਮੈਨੂੰ ਨਹੀਂ ਤੁਸੀਂ ਕੁਝ ਚੀਜ਼ਾਂ ਦੇ ਲਈ ਪ੍ਰਾਪਤਾਂ ਨਹੀਂ ਕਰੋਗੇ ਉਹ ਤਾਂ ਉਹ ਆਟੋਮੈਟਿਕਲੀ ਤੁਹਾਡੇ ਲਈ ਹਵ ਨੂ ਖੋਲ ਦੇਵੇਗਾ ਉਹ ਆਟੋਮੈਟਿਕਲੀ ਤੁਹਾਡੀਆਂ ਲੋੜਾਂ ਨੂੰ ਪੂਰਾ ਕਰੇਗਾ ਅਮੀਨ ਅਮੀਨ ਕਹਿੰਦੇ ਹੋ ਪ੍ਰੇਕਾ ਕਿ ਜੀ ਉਹ ਤੁਹਾਨੂੰ ਆਟੋਮੈਟਿਕਲੀ ਦੇ ਦੇਗਾ ਪਰੇ ਕੋਈ ਇੰਤਜ਼ਾਰ ਰੱਬ ਦਾ ਵੀ ਨਹੀਂ ਇੰਤਜ਼ਾਰ ਯਾਮੀਨ ਹallelujah ਹallelujah